ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਯਾਰ। ਤੇ ਅਸੀਂ ਬੱਕਰੀਆਂ ਲੈ ਕੇ ਨਿਕਲ ਚੁੱਕੇ ਹਾਂ ਚਾਰਨ, ਕਿਉਂਕਿ ਅਜੇ ਆ ਵਾਹਣ ਵਿਹਲੇ ਆ ਤੇ ਆਪਣੇ ਖੇਤ ਪਟੀਂਦੇ ਪਏ ਦਰਖਤ, ਤੇ ਆਪਾਂ ਚੱਲੇ ਆ ਦਰਖਤਾਂ ਦੇ ਮਗਰ, ਕਿਉਂਕਿ ਪਹਿਲਾਂ ਦਾ ਸੌਦਾ ਹੋਇਆ ਤੇ ਪੱਟੇ ਨਹੀਂ ਗਏ। ਹੁਣ ਕਣਕ ਬਿਜਾਈ ਹੋ ਗਈ, ਪੱਠੇ ਬੀਜ ਲਏ, ਪੈਲੀਆਂ ਗਿੱਲੀਆਂ ਹੋ ਗਈਆਂ ਤੇ ਅੱਜ ਜਾ ਕੇ ਉਹ ਦਰਖਤ ਪੱਟਣ ਲੱਗ ਗਿਆ। ਮੈਂ ਤਾਂ ਆਖਿਆ ਰਹਿਣ ਦਿਓ, ਅਗਲੇ ਸਾਲ ਪੱਟ ਲਿਆ ਜੇ। ਹੁਣ ਫੋਨ ਤੇ ਫੋਨ ਕਰੀ ਜਾਂਦੇ ਆ, ਆ ਜਾ ਆ ਜਾ, ਦਰਖਤ ਕਢਾ ਦੇ, ਦਰਖਤ ਕਢਾ ਦੇ, ਕਿਉਂਕਿ ਆਪਾਂ ਵੀ ਅੱਗੇ ਪੈਲੀ ਠੇਕੇ ਦਿੱਤੀ ਹੋਈ ਆ ਤੇ ਉਹਨਾਂ ਵਿਚਾਰਿਆਂ ਦਾ ਨੁਕਸਾਨ ਹੋਊਗਾ। ਵਿੱਚ ਟਰੈਕਟਰ ਭੱਜਣਗੇ ਉਰਾਂ ਪਰਾਂ, ਕਿ ਨਹੀਂ ਭਜਾਉਂਦੇ ਟਰੈਕਟਰ ਤੇ ਅਸੀਂ ਪਿਆਰ ਨਾਲ ਕੱਢ ਲਾਂਗੇ। ਤੇ ਆਪਾਂ ਹੁਣ ਚੱਲੇ ਆ ਖੇਤ। ਹੈਂ ਜਾਨੀ, ਆ ਜਾ ਤੂੰ। ਮੈਂ ਕਿਹਾ ਨਾਲੇ ਲੈ ਚੱਲਦੇ ਬੱਕਰੀਆਂ, ਉੱਥੇ ਚਾਰਾਂਗੇ, ਕਿਉਂਕਿ ਆ ਦੇਖੋ ਝੋਨਾ ਬੜਾ ਹੀ ਛੁੱਟ ਗਿਆ ਮੀਂਹ ਕਰਕੇ ਨਾ, ਬੜਾ ਹੀ ਐਵੇਂ ਪਿਆ ਵਿੱਚ। ਇਹ ਨਹੀਂ ਪਤਾ ਮੈਨੂੰ ਬੱਕਰੀਆਂ ਨੂੰ ਖਵਾਈਦਾ ਕਿ ਨਹੀਂ, ਮਾੜਾ ਹੁੰਦਾ ਕਿ ਚੰਗਾ ਹੁੰਦਾ। ਹੂੰ ਇਹ ਤਾਂ ਭੱਜ ਭੱਜ ਕੇ ਪੈਂਦੀਆਂ ਝੋਨੇ ਨੂੰ। ਹੈਂ, ਖਾ ਲੈਣਗੀਆਂ ਤਾਂ ਖਾ ਲੈਣ। ਬਹੁਤ ਝੋਨਾ ਵੇਖੋ, ਖਾਓ ਖਾਓ। ਆ ਪੁੱਠ ਕੰਡੇ ਜਿਹੇ ਬੜੇ ਖਾਂਦੀਆਂ, ਪਤਾ ਨਹੀਂ ਇਹਨਾਂ ਦੇ ਸਰੀਰ ਲਈ ਚੰਗੇ ਹੁੰਦੇ ਆ। ਹੈਂ, ਉਹ ਖੜ ਗਿਆ, ਪਤਾ ਨਹੀਂ ਬੀ ਬੂ ਫਸ ਗਿਆ, ਕੀ ਹੋ ਗਿਆ। ਟਰੈਕਟਰ ਲੈ ਕੇ। ਹੈਂ, ਉਹ ਕੀ ਹੋ ਗਿਆ? ਉਹਨੂੰ ਲੱਗਿਆ ਹੋਇਆ ਪਾਰੇ ਪੂਰੇ ਲਾਉਣ ਤੇ ਟਰੈਕਟਰ ਇਹਨਾਂ ਦਾ ਉੱਥੇ ਹੈਪੀ ਸੀਡਰ ਨਾਲ ਬੀਜੀ ਜਾਂਦਾ, ਲਾਉਂਦਾ ਨਹੀਂ ਹੁਣ। ਕੀ ਹੋ ਗਿਆ? ਸਾਰੇ ਲਾ ਤੇ ਵੀ ਕਿੰਨੀ ਬੀਜੀ ਗਈ?
ਸਾਰੀ ਬੀਜੀ ਕਿੱਲੇ ਬਸ ਆਹੀ ਰਹਿ ਗਈ।
ਬਸ ਬੀਜੀ ਗਈ ਉਧਰ ਸਾਰੀ ਬੀਜ ਆਏ।
ਹੋਰ
ਚਲੋ ਬੀਜਾ ਬਜਾਈ ਦਾ ਵੀ ਕੰਮ ਨਿਬੜ।
ਬਸ ਆਹ ਆਹ ਰਹਿ ਗਿਆ ਤੇ ਜਾਂ ਉਹ ਦੋ ਕਿੱਲੇ ਥਾਂ ਰਹਿ ਗਿਆ।
ਹਾਂ, ਬਸ ਸਾਰੀ ਹੈਪੀ ਸੀਡਰ ਨਾਲ ਹੀ ਖਿੱਚਤੀ ਨਾ।
ਛੇਤੀ
ਹਾਂ, ਕਿਰਾਇਆ ਤਾਂ ਨਹੀਂ ਕੀਤਾ ਆਪਦੀ ਆਪਦੀ, ਹੈ ਨਾ?
ਨਾ ਆਪਦੀ ਆਪਦੀ। ਨਾਲੇ ਜੇ ਇਹਨਾਂ ਨੂੰ ਹਿਸਾਬ ਕਿਤਾਬ ਨਹੀਂ ਨਾ ਪੂਰਾ ਸਹੀ।
ਹੂੰ
ਕਿਰਾਏ ਤੇ ਇਹ ਤੈਨੂੰ ਪਤਾ ਕੋਈ ਵੱਧ ਵੀ ਕਰਾ ਲੈਂਦਾ, ਕੋਈ ਘੱਟ ਕਰਾ ਲੈਂਦਾ।
ਹਾਂ,
ਖਾਦ ਦਾ ਫਰਕ, ਬੀਜ ਦਾ ਫਰਕ ਬਹੁਤ ਜ਼ਿਆਦਾ।
ਸਹੀ ਗੱਲ। ਉਹ ਯਾਰ ਮੇਰੇ ਖੇਤ ਉਹ ਟਾਹਲੀਆਂ ਪੁੱਟਦੇ, ਉਹ ਮੈਨੂੰ ਸੱਦੀ ਜਾਂਦੇ ਆ, ਤੇ ਮੈਂ ਕਿਹਾ ਨਾਲੇ ਦਾ
ਹੋਰ ਹੋਰ।
ਤੇ ਆ ਜਾ ਲੈ ਲਾ ਤੂੰ, ਹੁਣੇ ਹੁਣੇ ਹੀ ਆ, ਹੁਣੇ ਮਾਰ ਠੇਕਾ। ਮਹਿੰਗੀ ਆ ਸਸਤੀ ਆ, ਪੈਸਿਆਂ ਨਾਲ ਲੈਣੀ, ਤੂੰ ਆ ਜਾ। ਹੈਂ, ਤੇ ਆ ਜਾ ਫਿਰ, ਕਰ ਲਾ ਸੌਦਾ। ਤੇ ਆ ਜਾ ਚਾਚਾ, ਕਰ ਲਾ ਸੌਦਾ। ਨਾਲੇ ਤੋਂ ਆਂਦਾ ਚਾਚਾ ਐਤਕੀ ਨਹੀਂ ਮੈਂ ਰਹਿਣਾ, ਮੈਂ ਦੁਬਈ ਨਿਕਲ ਜਾਣਾ, ਮੈਂ ਆਪੇ ਬੁੱਢਾ ਫਸਦਾ ਰਵੇ, ਮੈਂ ਨਹੀਂ ਵਾਈ ਵੂਈ ਕਰਨੀ। ਮੁੰਡਾ ਆਂਦਾ।
ਤੇ ਟਰੈਕਟਰ ਢੂਈ ਦੇ ਨੂੰ ਲਿਆ ਸੀ।
ਹੈਂ,
ਉਹ ਟਰੈਕਟਰ ਢੂਈ ਦੇ ਨੂੰ ਲਿਆ ਸੀ।
ਟਰੈਕਟਰ ਤੇਰੇ ਕੋਲੇ ਕਿ ਟਰੈਕਟਰ ਕਿਤੇ ਚਲਾ ਜਾਣਾ? ਟਰੈਕਟਰ ਤੇਰੇ ਕੋਲ ਹੀ ਰਹਿ ਜਾਣਾ।
ਨਹੀਂ ਨਹੀਂ, ਲੈਣੀ ਗਾਂ ਸੌ ਕਿੱਲਾ ਕਰ।
ਸੌ ਕਿੱਲਾ ਲੈਣੀ, ਚਲੋ ਕੋਈ ਨਹੀਂ, ਆ ਜੀ ਮਾਰ ਲਈ ਠੇਕਾ, ਤੈਨੂੰ ਦੇ ਦਿਆਂਗੇ ਪੈਲੀ ਐਤਕੀ, ਤੇਰਾ ਲਾਮਾ ਲਾ ਦਿਆਂਗੇ। ਆਪਾਂ ਖੇਤ ਪਹੁੰਚ ਚੁੱਕੇ ਆਂ ਤੇ ਇੱਧਰ ਟਾਹਲੀ ਤੇ ਚੀਕਾ ਕਢਾਈ। ਤੁਸੀਂ ਕਿੱਧਰ ਆਉਂਦੀਆਂ ਜੇ?
ਤੇ ਕਢਾਈ ਖੜੇ ਚੀਕਾਂ। ਤੂੰ ਲੇਟ ਹੋ ਗਿਆ ਨਾ, ਲੇਟ। ਵਧੀਆ ਲੇਟ ਹੋ ਗਿਆ ਤੂੰ, ਲੇਟ ਆ।
ਉਹ ਲੇਟ ਗਿਆ ਸਪੈਦੇ ਕਰਕੇ ਲੇਟ ਹੋਇਆ। ਮੈਂ ਕਿਹਾ ਵੀ ਇਹ ਕੱਲ ਤੇ ਫਿਰ ਲੇਟ ਹੀ ਉਦੋਂ ਦੱਸਿਆ ਹੀ ਉਸ ਟਾਈਮ ਤੇ।
ਤੇ ਕੱਲ ਪੁੱਟ ਲੈਂਦੇ ਕੁਛ। ਹਾਂ ਚਲੋ ਇੱਧਰ ਵੇਖੋ, ਚੱਲ ਚੱਲ ਵੱਡੀ ਆ ਟੋਟੇ ਕਰੀ ਆ। ਕਿਵੇਂ ਆ? ਤੂੰ ਬੁਲਾਉਂਦਾ ਨਹੀਂ ਹੁਣ, ਦਾਦਾ ਨਹੀਂ ਆ। ਪੱਠੇ ਮੇਰੇ ਖਰਾਬ ਕਰਤੇ ਜੇ ਨਾ।
ਇੰਨੇ ਕੁ ਤੇ ਹੋਣੇ ਹੀ ਸੀ।
ਹੈਂ, ਚੱਲ ਮਾੜੇ ਜਿਹੇ ਉੱਤੋਂ ਧੂੰਜ ਦਿਆਂਗੇ ਨਾ, ਹੋਰ ਸੈੱਟ ਕਰ ਲਾਂਗੇ।
ਇੰਨੇ ਕੁ ਤੇ ਹੋਣੇ ਹੀ ਸੀ।
ਓਏ ਮੈਂ ਇਹਨੂੰ ਇਹਨੂੰ ਐ ਆ ਸੀ ਨਾ ਨਾਲ ਉਦਣ, ਤੈਨੂੰ ਮੈਂ ਕੀ ਕਿਹਾ ਸੀ? ਖਾਂਡੂ ਆਂਦਾ ਅੱਜ ਅਸੀਂ ਪੁੱਟ ਲਾਂਗੇ।
ਉਧਰ ਵੀ ਫਸੀ ਸੀ ਗਲਾਰੀ।
ਨਿਕਲ ਗਈ ਹੁਣ, ਚਲੋ।
ਅਜੇ ਤਾਂ ਧਿਆਨ ਦੇ ਕੇ ਤੇ ਅਜੇ ਰਹਿੰਦੇ ਆ।
ਹਾਂ, ਇਹ ਸਾਰਾ ਚੱਕ ਕੇ ਰੱਖ ਦਿਆ ਜੇ ਤੇ ਉੱਥੋਂ ਆਇਆਂ ਨੂੰ ਕੱਢ ਲਿਆਓ।
ਉਹਦੇ ਕਰਕੇ ਜਣਾ ਆਪ
ਬਾਈ ਟਾਹਲੀਆਂ ਸੀ ਪਟਾਉਣੀਆਂ ਨਹੀਂ ਸੀ, ਸੁੱਕ ਗਈਆਂ ਤਾਂ ਪਟਾਈਆਂ, ਨਹੀਂ ਤਾਂ ਮੈਨੂੰ ਦਰਖਤਾਂ ਨਾਲ ਬੜਾ ਪਿਆਰ ਆ, ਹਨਾ।
ਇਹ ਪਤਾ ਕੀ ਚੱਕਰ, ਹਾਂ ਪਤਾ ਕੀ ਹੈ,
ਹੂੰ ਤੇ ਇਹ ਫਿਰ ਆਂਦਾ ਗੇੜਾ ਨਹੀਂ ਬਣਦਾ, ਫਿਰ ਮੈਂ ਸਫੈਦਾ ਵੀ ਦੇ ਦਿੱਤਾ, ਟਾਹਲੀਆਂ ਵੀ ਦੇ ਦਿੱਤੀਆਂ ਵਿੱਚ, ਸਾਰਾ ਕੰਮ ਇਹਦਾ ਗੇੜਾ ਪੂਰਾ ਕਰਤਾ ਭਾਊ ਦਾ। ਲਿਆ ਨਾ, ਤੈਨੂੰ ਪਾਣੀ ਤੇ ਲੱਗ ਗਈ, ਵੱਢ ਟਾਹਲੀ।
ਉਧਰੋਂ
ਦੋ ਨਾਗ ਹੋ ਗਏ, ਤੀਜਾ ਤੂੰ ਧੋ ਗਿਆ। ਆ ਵੀ ਗਿਣ, ਤਿੰਨ ਆ।
ਆ ਤੂੰ ਥੋੜਾ
ਇਹ ਗਿਣੇ ਵੀ ਆ, ਇਹ ਹੈਗਾ ਯਾਰ, ਮੈਂ ਆਪ ਆਇਆ ਹੈ ਨਾ।
ਨਹੀਂ ਇਹ।
ਪੋਲਾ ਵੱਢ ਪੋਲਾ, ਤੂੰ ਤਾਂ ਨੱਪਦਾ ਬੜਾ ਹੈ। ਇੱਥੋਂ ਵੱਢ। ਹਾਂ, ਟਰਾਲੀ 'ਚ ਟਾਹਣ ਆ ਵੀ ਜਾਣਗੇ। ਉਹ ਲੋੜ ਹੀ ਨਹੀਂ। ਉਹ ਜੱਸਿਆ ਨਾ, ਉਹ ਨਾ ਜੱਸੇ, ਨਾ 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 ਨਾ, ਤੂੰ ਨਾ ਛੇੜ ਇਹਨੂੰ। ਮੁੱਢ ਲਾ ਦੇ ਕੱਲਾ ਮੁੱਢ, ਰਹਿਣ ਦੇ ਫਿਰ। ਆ ਡਾ। ਉਹ ਯਾਰ ਉਹ ਬੱਕਰੀ ਨੂੰ ਪਤਾ ਨਹੀਂ ਕੀ ਆ, ਬਹਿੰਦੀ ਫਿਰਦੀ ਆ।
ਖਿੱਚ। ਉਹ ਮਗਰੋਂ ਜੜ੍ਹਾਂ ਜੁੜਾਂ ਵੱਢ ਲੈ। ਚਲੋ ਜੀ ਬਸ, ਖੋਲੋ ਖੋਲੋ, ਸੁੱਟ ਦੇ ਸੁੱਟ ਦੇ ਸੁੱਟ ਦੇ ਇੱਥੇ ਹੀ ਸੁੱਟ ਦੇ ਸੁੱਟ ਦੇ, ਉਰਾਂ ਨੂੰ ਉਰਾਂ ਨੂੰ ਸੁੱਟ ਦੇ ਬਸ। ਆ ਲੈ ਬਸ, ਆ ਵੀ ਦੱਬ ਦੇ। ਇਹ ਰਹਿਣ ਰਹਿਣ ਦੇ, ਫੇਰ ਹੋ ਜਾਏਗੀ। ਇਹਦਾ ਕੀ ਬਣਨਾ, ਇਹ ਰਹਿਣ ਦੋ। ਹਾਂ ਛਾਂਗ ਦੇ ਛਾਂਗ ਦੇ ਇਹਨੂੰ ਚੰਗੀ ਤਰ੍ਹਾਂ ਕੱਢ ਦੇ। ਹਰੀ ਆ, ਹੈਂ ਸੁੱਕੀ ਆ?
ਨਹੀਂ, ਸੁੱਕੀ ਆ, ਸੁੱਕੀ ਆ।
ਓਏ ਹਰੀ ਆ, ਪੱਟ ਲੈ ਪੱਟ ਲਾ, ਸੁੱਕੀ ਆ ਤਾਂ ਪੱਟ ਦੇ, ਪੱਟ ਲਾ ਫਿਰ। ਉਹ ਪੱਟ ਲਾ ਫਿਰ, ਪੱਟ ਲਾ ਪੱਟ ਲਾ। ਮਾਰ ਕਾਪਾ ਦੋ ਮਾਰ, ਵੜਦੇ ਵੜਦੇ, ਸੁੱਕੀਆਂ ਨਹੀਂ ਰਹਿਣ ਦੇਣੀਆਂ, ਸੁੱਕੀਆਂ ਸਾਰੀਆਂ ਪੱਟ ਲਓ। ਚਲੋ ਜੀ, ਭੁੱਖ ਲੱਗੀ ਉਹਨੇ ਰੋਟੀ ਖਾਣੀ ਤਾਂ ਉਹਦਾ ਡਾ ਦੇ। ਜੱਸਾ ਰੋਟੀ ਰੋਟੀ ਕਰੀ ਜਾਂਦਾ ਤੇ ਤੂੰ ਹੌਲੀ ਹੌਲੀ ਲੱਗਾ ਐ। ਫੁੱਲ ਦੇ ਫੁੱਲ ਬੰਦ ਆ, ਰੱਸਾ ਕੱਢ ਕੇ ਐ ਨੂੰ ਖਿੱਚੋ ਫੇਰ ਜਾਊਗੀ। ਖੇਤ ਬਣਾ ਕੇ ਚੁੱਲ੍ਹਾ ਤੇ ਬਣਾਈ ਅਸੀਂ ਚਾਹ ਤੇ ਲੱਗੇ ਹੁਣ ਪੀਣ। ਜਿਆਦੀ ਥੋੜੀ ਜਿਹੀ ਪੈ ਗਈ ਮੇਥੋਂ। ਚੱਲ ਤੂੰ ਤਾਂ ਪੀ ਲੇਗਾ ਵੱਧ। ਹਾਂ ਇੱਕ ਨੰਬਰ ਬਣੀ, ਘਰ ਨਾਲੋਂ ਬਹੁਤ ਵਧੀਆ ਚਾਹ ਬਣੀ ਆ। ਐਵੇਂ ਤੈਨੂੰ ਤਾਂ ਵਾਪਸ ਪਾਤੀ ਮੈਂ। ਲਓ ਜੀ ਪੈ ਗਿਆ ਗੁੰਮੀ ਨੂੰ ਖੱਗਾ, ਜਾਂਦੀ ਵੇਖਿਆ ਕਿਵੇਂ ਮਾ ਪੈ ਗਿਆ ਗੁੰਮੀ ਨੂੰ ਖੱਗਾ।
ਬਸ ਦੋ ਕੁ ਜੜਾਂ ਹੋਰ ਵੱਢਣੀਆਂ ਨੇ ਗਈ ਹਨਾ ਪਰਲੇ ਬੰਨੇ ਵਾਲੀਆਂ। ਉਹ ਅਗਲੇ ਮੋਟੇ ਟਾਂ ਜਾਣ ਦੇ, ਚੱਲ ਜਿਹੜੇ ਟਾਂ ਤੇ ਬੈਠਾ ਇਹੋ ਹੀ ਵੱਢ ਦੇ।
ਅੱਛਾ।
ਹੋਰ ਪਰਲੇ ਤੇ ਬਹਿ ਗਏ ਉਰਲਾ ਵੱਢ ਦੇ ਨਾ, ਨਾਲ ਥੋੜੇ ਥੋੜੇ ਰਹਿਣ ਦੇ ਇਧਰ ਕੀ ਜਿੰਨਾ ਤੇ ਖੜ ਜੇ ਫੜਾਵਾਂ ਓਏ,
ਕਰੀ ਓ
ਥੋੜੇ ਥੋੜੇ ਰਹਿਣ ਦੀ ਅੱਗੋਂ ਅੱਗੋਂ ਵੱਢ ਦੇਣਾ ਏ।
ਤੇ ਆ ਗਈ।
ਹੈਂ
ਉੱਤਰ ਨਿਕਾਲੋ ਨਹੀਂ ਮੈਂ ਚੱਲ ਜਲਦੀ ਥੱਲੇ ਆ
ਓਏ ਆ ਤਾਂ ਗਈ, ਮੈਂ ਆਣਾ ਵੀ ਉੱਤੋਂ ਨਾ
ਨਾ ਵੱਡੀ
ਟਾਂ ਲਾ ਦੀ ਉੱਤੇ ਕਿ ਨਹੀਂ?
ਰੋਡ ਹੀ
ਆ ਵੀ ਪਾ ਲੈਣਾ ਸੀ ਬਰੀਕ ਜਿਗ ਜਾ।
ਨਾ ਵੱਡੀ ਜਾਵੇ।
ਨਹੀਂ ਤਾਂ ਤੂੰ ਥੱਲੇ ਜਾ ਕੇ ਤਾਂ
ਨਹੀਂ ਤੁਰਦੀ ਅਜੇ, ਅਜੇ ਨੀ ਤੁਰਦੀ। ਵੱਢ ਯਾਰ ਤੂੰ, ਨਹੀਂ ਤੁਰਦੀ। ਆਏਗਾ ਠਿਆਨੀ ਛਾਲ ਮਾਰ ਕੇ ਖਾਂਡੂ।
ਮੇਰਾ ਨਾ ਨਾ ਬਲੌਗ ਬਣਾ ਲਿਓ।
ਉਹ ਨਹੀਂ ਛਾਲ ਮਾਰ ਜੀ ਪਰਾਂ ਨੂੰ।
ਤੇਰਾ ਬਲੌਕ ਬਣ ਜੇ।
ਹੋਰ ਡਿੱਗਦਾ ਵਿਖਾਓ ਮੁੰਡਾ ਕਿਵੇਂ ਡਿੱਗਦਾ ਹੁੰਦਾ ਨਿੰਮਾਂ ਤੋਂ।
ਉੜਦਾ ਆਊਗਾ ਹਰੇ ਹਵਾ 'ਚ।
ਜਾਂਦਾ ਵੇਖੀ ਕਿਵੇਂ ਖੇਡਦਾ।
ਤੂੰ ਬਲੌਗ ਬਣਾ ਲੱਗ ਜੀ ਦਵਾ ਦਾ ਚੰਗਾ ਬਣਾਈ ਜਾਂਦਾ ਪਹਿਲਾਂ ਹੀ।
ਹੋਰ
ਪਹਿਲਾਂ ਬਣਾਉਣ ਜਾ।
ਹੋਰ ਆ ਸਾਰਾ ਰੱਸਾ ਕੱਢ ਕੇ ਨਾ ਉਹ ਆਪਦੇ ਪੈਰਾਂ ਥਾਣੀ ਐ ਨੂੰ ਸੁੱਟ ਦੇ
ਇਹਦੇ ਨਾਲ ਆ।
ਆਹ ਇੱਥੋਂ ਇੱਥੋਂ ਕੱਢ ਦੇ ਐਨ ਬੰਤੀ
ਪਰਲੇ ਬੰਨੇ ਨੂੰ।
ਨਹੀਂ ਕੱਢਦਾ ਮੈਂ।
ਐਨ
ਉਹ ਤੇਰੀ ਭੈਣ ਨੂੰ ਸਿਰਕਲੀ ਕਿੱਥੋਂ ਆ ਗਈ?
ਨਹੀਂ ਤੇ ਆਪਾਂ ਉਰਾਂ ਨਾ ਖਿੱਚੀਏ ਐ ਨੂੰ ਕਿ ਪਰਾਂ ਨੂੰ ਖਿੱਚਣੀ ਆ?
ਐਨ ਸੁੱਟਾਂਗੇ ਜੇ ਨਿੰਮ ਬਚਾਉਣੀ ਹੈ ਤੇ
ਪਰਾਂ ਨੂੰ ਉਰਾਂ ਤੇ ਨਿੰਮ ਟੁੱਟ ਜਾਣੀ, ਹੁਣ ਨਿੰਮ ਤੋੜਾਉਣੀ ਤੇ ਉਹ ਪਰਾਂ ਨੂੰ ਖਿੱਚ ਦੇਣੀ।
ਫਿਰ ਤਾਂ ਲੋੜ ਹੀ ਨਹੀਂ ਸਾਨੂੰ ਖਿੱਚਣ ਦੀ।
ਚਲੋ ਤੇ ਫਿਰ ਪੱਠਿਆਂ ਸੁੱਟੋਗੇ ਹੁਣ
ਪੱਠੇ ਪੱਠੇ
ਤੁਸੀਂ? ਹੌਲੀ ਹੌਲੀ ਕਰਦੇ ਕਰਦੇ ਨਾ ਉਹੀ ਕੰਮ ਖਰਾਬ ਹੀ ਕਰਨ ਲੱਗੇ ਜੇ।
ਕਾਹਦਾ?
ਪੱਠਿਆਂ ਸਿੱਟੋਗੇ ਜਿਹੜੀ।
ਕੀ ਸੀਗਾ? ਚੂਈ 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 ਚੂਈ।
ਮਾਰ ਦਿਆ ਕਰ ਯਾਰ ਚੂਈ।
ਚੀਸ ਮਾਰ ਬਣ ਜਾਣੀ ਰੇ।
ਹੋਰ ਜੇ ਚੂਈ ਨਿਕਲੇ ਨਾ ਜੱਸਿਆ ਪੂਛ ਤੇ ਦੰਦੀ ਵੱਢੀ।
ਖਿੱਚ ਓਏ, ਖੜ ਜੀ ਖੜ ਜੀ।
ਜੇ ਤੇਥੋਂ ਨਹੀਂ ਮਰਦੀ ਚੂਈ ਤੇ ਮੇਰੀ ਗੱਲ ਸੁਣ ਲਾ, ਚੂਈ ਫੜ ਕੇ ਮੇਰੇ ਕੋਲ ਲਾਇਆ,
ਲਾ ਰੇ।
ਠੀਕ ਆ?
ਓਏ ਉਹਨਾਂ ਨੂੰ ਉਧਰੋਂ ਹੋਰ ਕਰਦੇ ਡੱਬੀਆਂ ਸਭ ਫੜੀਆਂ ਨਹੀਂ।
ਕੀ
ਆਇਆ ਆਇਆ ਥੱਲੇ।
ਇਹ ਫਿਰ ਕਰ ਦਿੰਦੇ ਆ, ਡਿੱਗ ਲੈਂਦੇ ਇੱਧਰ, ਡਿੱਗ ਲੈਂਦੇ ਇੱਕਰੀਆਂ ਨਾਲ ਸਾਰੇ ਇੱਧਰ ਹੋ ਜਾਣਾ। ਇੰਨੇ ਮ ਡਿੱਗ ਲੈਂਦੇ ਉੱਤੇ ਡਿੱਗੂਗੀ ਤੇ ਖੜੇ ਰਹਿਣ ਦੇ ਦੋ ਮਿੰਟ।
ਇੱਧਰ ਇੱਧਰ ਇੱਕ ਸੁੱਟਣੀ ਹੈਗੇ।
ਹਾਂ ਖੜੇ ਰਹਿਣ ਦੇ, ਕੋਈ ਨਹੀਂ ਦੋ ਮਿੰਟ। ਆ ਜਾ ਥੱਲੇ,
ਹੁਣ ਆਏ ਇੱਕ ਸੈਟਿੰਗ ਤੇ ਕਰ
ਆ
ਪਰੇ ਜਾ ਮੋਟਰ ਜਾ।
ਲੈਂਦੇ।
ਆਇਆ ਆਇਆ ਲਮਕਦਾ ਰੱਸੇ ਨਾਲ ਹੀ। ਉਧਰ ਹੈ ਨਹੀਂ ਸੁੱਕਾ ਆ ਪਿਆ, ਇੱਧਰੋਂ ਪਾ ਲਓ। ਆ ਲੈ ਜਾਓ ਨਾ ਚਿਰ ਖਿੱਚ ਕੇ। ਆ ਪਿਆ ਖਿੱਚ ਲਓ, ਹੱਥ ਸਾਰਾ ਸੁੱਕਾ ਪਾ ਲਓ ਇੱਧਰ।
ਜਾ ਕੰਮ ਕਰਾ ਕੋਈ,
ਆ ਵੱਢਣੀਆਂ ਪੈਣਗੀਆਂ ਸੁੱਕੀਆਂ ਸੁੱਕੀਆਂ।
ਐ ਨੂੰ ਖਿੱਚੀ ਐ ਨੂੰ।
ਤੇ ਵੱਢਣੀਆਂ ਤਾਂ ਪੈਣੀਆਂ ਹੀ ਆ।
ਹੈ ਮਾਮਾ, ਵੱਢਣੀਆਂ।
ਹਾਂ। ਚੱਲ ਵੱਢ ਲਾ ਜੇ ਤੈਨੂੰ ਹੁਣ ਕਹਿ ਦਿੱਤਾ ਫਿਰ ਬਣਾ ਲਾ ਇਹਦਾ ਬਲੌਕ।
ਵੱਢ ਵੱਢ ਮਿੰਟ ਮਾਰ, ਦੇਖਦੇ ਹੋਣਾ ਭੈੜਾ ਲਾਤਾ ਏ। ਉਹ ਕੋਈ ਨਹੀਂ ਆਂਦੇ ਤੈਨੂੰ ਬੱਕਰੇ, ਇਧਰ ਨਿੰਮ ਡਿੱਗਣੀ ਹੈ ਕਿ ਥੱਲੇ ਆ ਜਾਏਗੀ ਕੋਈ। ਹੋਰ ਚੱਲ ਮਾਰੋ ਧੱਕਾ ਮਾਰੋ।
ਖਿੱਚ।
ਤੂੰ ਚੱਲ ਨਾਲ ਦੇ।
ਗਈ ਗਈ ਗਈ, ਬਸ ਆਈ ਤਣਾ।
ਉਹ ਤਾਂ ਹੀ ਨਹੀਂ ਤੇ ਟਰੈਕਟਰ ਆ ਜੇ ਤਾਂ ਉਹਨੂੰ ਲੈ ਜਾਣਾ ਸੀ। ਮਾੜੇ ਪਰੇ ਜਾ ਤੂੰ ਮਿੰਟੂ। ਟਿੰਕੂ ਇਹ ਆਉਣੀ ਉੱਤੇ ਖੇਡਦੀ ਐਂ ਦੀ ਆ ਜਾ ਇੱਧਰ।
ਹਾਂ ਹਾਂ ਬਲੌਕ। ਚੱਲ ਚੱਲ ਯਾਰ।
ਗਈ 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 ਗਈ। ਚਲੋ ਜੀ ਬਚ ਗਈ ਆ।
ਨਹੀਂ, ਬਚ ਗਈ, ਬਚ ਗਈ, ਬਚ।
ਦਾਦਾ ਕਿਹੜਾ ਤੇਰਾ? ਆ ਦਾਦਾ ਤੇਰਾ?
ਹਾਂ,
ਉਹ ਤਾਂ ਮੰਨਦਾ ਨਹੀਂ, ਆਂਦਾ ਮੈਂ ਨਹੀਂ ਦਾਦਾ ਇਹਦਾ, ਉਹ ਨਹੀਂ ਮੰਨਦਾ।
ਕਿਉਂ ਨਹੀਂ ਦਾਦਾ?
ਤੇ ਜੱਸਾ ਕੀ ਲੱਗਦਾ ਈ
ਜੱਸਾ ਮੇਰਾ ਤਾਇਆ।
ਤਾਇਆ? ਤੇ ਆ ਕੀ ਲੱਗਦੇ?
ਉਹ ਉਧਰਲਾ ਵੀ ਮੇਰਾ ਤਾਇਆ ਫਾਂਡੂ ਤੇ ਆ ਵੀ ਆ ਲੱਗਦਾ।
ਹਾਂ ਤੇ ਆ ਇਹ ਤਾਇਆ ਭਾਂਡੂ।
ਇਹ ਪਾਇਆ ਫਾਂਡੂ।
ਹੈਂ? ਚੱਲ ਆਉਂਦੇ ਹੌਲੀ ਹੌਲੀ।
ਫੇਰ ਵੇਖੀ ਭੱਜ ਕੇ ਆਉਂਦਾ ਤੇਰੇ ਵੱਲ। ਉਹ ਅਗਲਾ।
ਉਹ ਕਿਵੇਂ ਆ ਓਏ? ਆ ਤੈਨੂੰ ਬੁੱਲੜ ਕਿਉਂ ਆਂਦਾ ਓਏ?
ਮੈਂ ਨੀ ਆਖਿਆ,
ਆ ਜਵਾਕ ਜਾਂਦਾ ਬੁੱਲੜ ਆ ਕੇ ਨੂੰ ਬੁੱਲੜ ਆਵੇ ਬੁੱਲੜ ਆਂਦਾ ਤੈਨੂੰ।
ਉਹ ਆਂਦਾ ਸੁਣਿਆ।
ਮੁੰਡਿਆਂ ਤੋਂ ਨਾ ਵੇਖੋ ਢੇਰੀ ਪੱਠੇ ਚਕਾਏ ਇਹਨਾਂ ਨੂੰ ਤੇ ਜਾਨ ਨਿਕਲਣ ਡਈ ਦੋਵਾਂ ਦੀ। ਵੇਖ ਟੇਢੇ ਹੋ ਕੇ ਤੁਰਦੇ, ਵੇਖ ਵੇਖ ਢੇਰੀ ਪੱਠਿਆਂ ਨਾਲ ਹੀ। ਹੈਂ ਵੇਖ ਨਾ ਜਾਨ ਨਿਕਲਣ ਡਈ। ਚਾਰ ਕਿੱਲੇ ਚੁੱਕ ਕੇ ਲਿਆਏ ਆ, ਢੇਰੀ ਇੱਕ ਪੱਠੇ ਆ। ਉਹ ਪਰਾਲੀ ਚ ਕੁਤਰਦੀ ਕਰਨ ਚੰਗਾ ਕਰਨਾ। ਮੈਂ ਆ ਹੀ ਜਾਨਾ ਉਦੋਂ ਕੁਤਰਦੇ ਆ। ਬਾ ਮੈਂ ਇੱਧਰ ਦੀ ਐਂ ਦੀ ਆ ਗਿਆ। ਇੱਧਰ ਵੱਢੀ ਜਾਂਦੇ ਟਾਹਲੀਆਂ, ਬਸ ਅੱਜ ਮੁਕਾ ਦੇਣੀਆਂ, ਸਵੇਰੇ ਲੱਦਾਂਗੇ। ਆ ਵੇਖੋ ਔਲਿਆਂ ਦੇ ਬੂਟੇ ਲਾਏ ਹੋਏ ਆਪਾਂ, ਦੋ ਉਹ ਖੜੇ ਇੱਧਰ ਮਰੂਦਾਂ ਦੇ ਆ। ਹੁਣ ਨਵਾਂ ਸਪੈਦਾ ਕਰ ਦੇਣਾ ਸ਼ੁਰੂ, ਸਾਰੇ ਘੇਰੇ ਘੇਰੇ ਪੈਲੀ ਦੇ ਸਪੈਦਾ ਲਾ ਦੇਣਾ। ਤੇ ਆ ਟਾਹਲੀ ਤਿਆਰ ਹੋ ਜਾਏਗੀ, ਇੱਕ ਆਹ ਹੋ ਜਾਏਗੀ, ਆਹ ਹੋ ਜਾਏਗੀ, ਇੱਕ ਪਰਲੀ ਆ। ਆਹ ਸੁੱਕ ਗਈਆਂ ਸੀ, ਸੁੱਕੀਆਂ ਕਰਕੇ ਮੈਂ ਵਢਾਤੀਆਂ। ਸੁੱਕੀਆਂ ਕਰਨ ਵੱਢੀ ਜਾਂਦੇ, ਮੈਂ ਕਿਹਾ ਵੱਢ ਦਿਓ ਪਰ ਸੁੱਕੀਆਂ ਸੱਕੀਆਂ ਜਿਹੀਆਂ। ਠੀਕ ਆ ਨਾ? ਵਧੀਆ ਕੀਤਾ ਨਾ ਬਾਈ, ਸਭ ਸੁੱਕੀਆਂ ਸੱਕੀਆਂ ਡਾਤੀਆਂ। ਮੈਂ ਕਿਹਾ ਵੀ ਹੁਣ ਨਾ ਨਾਲੇ ਗੰਨਾ ਚੂਪਦੇ ਪਏ ਆ, ਜਿਹਨੇ ਚੂਪਣਾ ਆ ਜਾਓ। ਬੱਕਰੀਆਂ ਲੈ ਕੇ ਚੱਲਨੇ ਅਸੀਂ ਘਰੇ ਹੌਲੀ ਹੌਲੀ। ਹੂੰ ਸਾਰੀਆਂ ਇਕੱਠੀਆਂ ਕਰ ਲਈਆਂ। ਆਇਓ ਛਿੰਦੋ, ਪ੍ਰੀਤੋ, ਸੁਖਨਿਮਨੀ, ਆਇਓ ਸਭ ਚੱਲੀਏ। ਬੀਜੀ ਜਾਂਦਾ ਕੋਈ, ਕੁਛ ਕਰੀ ਜਾਂਦਾ। ਮੇਰਾ ਭਤੀਜ ਵੇਖ ਆਉਂਦਾ ਸਕੂਟਰੀ ਬੈਟਰੀ ਵਾਲੀ ਲੈ ਕੇ ਬਾਏ ਬਾਏ ਕਰਦਾ ਜਾਂਦਾ ਹੈ। ਇੱਧਰ ਵੇਖੋ ਟਰਾਲੇ ਖੜੇ, ਗੱਠਾਂ ਚੁੱਕੀ ਜਾਂਦੇ। ਇੱਕ ਵਾਰੀ ਮੀਂਹ ਨੇ ਸੀਜ਼ਨ ਖਰਾਬ ਕਰਤਾ ਸੀ, ਹੁਣ ਫਿਰ ਗਰੀਬਾਂ ਦਾ ਸੀਜ਼ਨ ਲੱਗ ਗਿਆ। ਬਸ ਦੋ ਤਿੰਨ ਹੀ ਗੱਠਾਂ ਬਣਾਉਂਦੀ ਕਿੱਲੇ 'ਚ, ਦੋ ਤਿੰਨ ਹੀ ਵੱਡੀਆਂ ਵੱਡੀਆਂ ਹੋਵੇ। ਸਾਰੀਆਂ ਅਠਾਰਾਂ ਕੇ ਪੰਦਰਾਂ ਗੱਠਾਂ ਪੈਂਦੀਆਂ ਟਰਾਲੇ 'ਚ, ਤੇ ਮੀਂਹ ਕਰਕੇ ਗਿੱਲ ਬੜੀ ਆ, ਇਸ ਕਰਕੇ ਨਾ ਕੰਮ ਖਰਾਬ ਹੀ ਆ। ਉਹ ਤੁਸੀਂ ਕਿੱਧਰ ਵਾਰਾ ਹੋਏ ਫਿਰਦੇ ਜੇ ਓਏ? ਕਿੱਧਰ ਵਾਰਾ ਹੋਏ ਫਿਰਦੇ ਜੇ ਤੁਸੀਂ? ਕਿੱਥੇ ਚੱਲੇ ਜੇ ਡੰਡੇ ਚੱਕੇ ਜੇ?
ਮਾਲੀ ਕੋਲ ਚੱਲੇ ਆ।
ਕਿਹੜੇ ਜਮਾਲੀ ਕੋਲੇ?
ਅੱਗ ਲਾਉਣੀ ਆ।
ਉਹ ਜਮਾਲੀ ਦਾ ਉਧਰ ਗਿਆ ਚਲਾ ਕੱਟਿਆਂ ਵਾਲੀ ਆ ਹੁਣੇ ਸਕੂਟਰੀ ਲੈ ਕੇ।
ਮਿਲਿਆ ਸੀਗਾ।
ਉਹ ਮੰਡੀ ਗਿਆ, ਦਾਣਾ ਮੰਡੀ, ਤੁਹਾਨੂੰ ਪਾਗਲ ਬਣਾ ਗਿਆ ਜੀ। ਉਹ ਦਾਣਾ ਮੰਡੀ ਗਿਆ ਚਲਾ, ਮੈਨੂੰ ਕਹਿ ਕੇ ਗਿਆ। ਮੈਂ ਕਿੱਧਰ ਚੱਲਿਆ ਦਾ ਦਾਣੇ ਪਏ ਉੱਥੇ ਦਾਣਾ ਮੰਡੀ ਝਾੜ ਪਈ ਆ। ਆ ਜਾਓ, ਮੁੜਿਓ ਘਰੇ। ਉੱਥੋਂ ਵੀ ਇੰਨੇ ਮੁੜੋਗੇ ਨਾ, ਨਾ ਆਖੇ ਲੱਗੋ। ਦਰਖਤ ਦੁਰਖਤ ਪਟਾ ਕੇ ਹੈ ਤੇ ਆ ਵੇਖ ਲਓ ਹੁਣ ਬੱਕਰੀਆਂ ਮੇਰੇ ਮਗਰ ਮਗਰ ਰੱਜ ਰੁੱਜ ਕੇ ਤੁਰੀਆਂ ਆਉਂਦੀਆਂ। ਉਹ ਕਾਲੀ ਨੂੰ ਨਾ ਪਤਾ ਨਹੀਂ ਸੱਟ ਸੁੱਟ ਲੱਗ ਗਈ ਵਿਚਾਰੀ, ਪਿੱਛੇ ਪਿੱਛੇ ਰਹਿੰਦੀ ਲੱਤਾਂ ਤੋਂ ਸੱਟ ਸੁੱਟ ਲੱਗ ਗਈ ਆ। ਤੇ ਸੂਰਜ ਵੀ ਛਿਪ ਗਿਆ। ਤੇ ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ, ਫਿਰ ਕਹੋਗੇ ਬੂਟਾ ਗਾਲਾਂ ਕੱਢਦਾ। ਬੂਟਾ ਕੀ ਕਰੇ? ਜਦੋਂ ਤੁਸੀਂ ਨਾ ਸ਼ੇਅਰ ਕਰਦੇ, ਨਾ ਲਾਈਕ, ਨਾ ਕਮੈਂਟ, ਤੇ ਫਿਰ ਬੰਦਾ ਗਾਲਾਂ ਹੀ ਕੱਢੇਗਾ। ਫਿਰ ਇਦਾਂ ਨਾ ਕਹਿਣਾ ਵੀ ਬੂਟਾ ਗਾਲਾਂ ਕੱਢਦਾ, ਠੀਕ ਹੈ ਨਾ? ਤੇ ਬਲੌਗ the and ਕੀਤਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਵੇਰੇ ਜੋ ਕੀਤਾ ਕਾਰੋਬਾਰ, ਜੋ ਅੱਜ ਦਾ ਕੀਤਾ ਤੁਹਾਡੇ ਨਾਲ ਸ਼ੇਅਰ ਕੀਤਾ, ਜੋ ਸਵੇਰੇ ਕਰਾਂਗੇ ਨਵਾਂ ਬਲੌਗ 'ਚ ਤੁਹਾਨੂੰ ਸ਼ੇਅਰ ਵਿਖਾ ਦਿਆਂਗੇ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।